ਅੱਜ ਰਮੇਸ਼ ਸ਼ਰਮਾ ਜੀ ਦੀਆਂ ਬੇਟੀਆਂ ਮਿਲਣ ਆਈਆਂ।
ਵਾਰ ਸਾਨੂੰ ਫੋਨ ਤਾਂ ਕਰਦਾ, ਤੂੰ ਕਿੱਥੇ ਕਿੱਥੇ ਲੈ ਸੀ?
ਮੈਨੂੰ ਤਾਂ ਦੱਸ।
ਅਸ਼ਵਨੀ ਜੀ, ਤੁਹਾਡੇ ਭਰਾ ਦੀਆਂ ਬੇਟੀਆਂ ਆਈਆਂ ਮਿਲਣ।
ਮੈਂ ਬੁਲਾਉਂਦੀ ਨਹੀਂ ਸੀ, ਮੈਂ ਕਹਾ ਸਹੁਰੇ ਦੇ ਵੀ ਹੱਥ।
ਸਾਨੂੰ ਤਾਂ ਫੋਨ ਕਰ ਦਿੰਦਾ, ਤੈਨੂੰ ਪਤਾ ਤਾਂ ਸੀ ਕਿ ਘਰ ਵਾਲੇ ਦਾ ਨੰਬਰ ਦਾ ਮੇਰੇ ਦਾ।
ਕਈ ਵਾਰੀ ਇਨਸਾਨ ਆਪਣੇ ਰਿਸ਼ਤਿਆਂ ਤੋਂ ਇੰਨਾ ਦੂਰ ਹੋ ਜਾਂਦਾ ਜਾਂ ਐਸੀ ਕੁਛ ਜ਼ਿੰਦਗੀ 'ਚ ਹਾਲਾਤ ਬਣਾ ਲੈਂਦਾ ਵੀ ਲਵਾਰਸਾਂ ਵਾਂਗ ਜ਼ਿੰਦਗੀ ਬਤੀਤ ਕਰ ਰਹੇ ਸੀ ਰਮੇਸ਼ ਜੀ ਉੱਥੇ ਪਏ।
ਮੈਂ ਦਾ ਮੁੰਡਾ ਕਿੰਨਾ ਪਿਆ ਕਰਾਂਦੀ ਵੀਡੀਓ ਕਾਲ। ਹਾਂ, ਮੈਂ ਨਾਲ ਗੱਲ
ਇੱਦਾਂ ਦੇ ਹਾਲਾਤ ਪਤਾ ਨਹੀਂ ਕਿਉਂ ਬਣ ਗਏ।
ਉੱਥੇ
ਦੋਹਤੇ, ਦੋਹਤੀਆਂ, ਦੋਹਤ ਨੂੰਹਾਂ ਹਨਾ ਤੇ ਪੋਤੀਆਂ, ਪੋਤ ਨੂੰਹਾਂ, ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਕਿੱਦਾਂ ਰਮੇਸ਼ ਜੀ ਉੱਥੇ ਨਹਿਰ ਦੇ ਕੰਢੇ ਪਏ ਸੀ।
ਦਿਖਾ ਉਹਨਾਂ ਨੂੰ, ਗੱਲ ਕਰਾ, ਗੱਲ ਕਰਾ ਪਾਪੇ ਨਾਲ।
ਰਮੇਸ਼ ਸ਼ਰਮਾ ਜੀ ਤੇ ਅਸ਼ਵਨੀ ਸ਼ਰਮਾ ਜੀ, ਇਹ ਦੋਨੋਂ ਸਕੇ ਭਰਾ ਸਾਡੇ ਸੁਪਨਿਆਂ ਦੇ ਘਰ 'ਚ ਰਹਿੰਦੇ ਆ।
ਹਾਂਜੀ। ਹਾਂਜੀ।
ਰਮੇਸ਼ ਸ਼ਰਮਾ ਜੀ ਨੂੰ ਅਸੀਂ ਧਰਮਕੋਟ ਤੋਂ ਨਹਿਰ ਦੇ ਕਿਨਾਰੇ ਤੋਂ ਲੈ ਕੇ ਆਏ ਸੀ ਇੱਕ ਝੁੱਗੀ 'ਚ ਪਿਆਂ ਨੂੰ 15/11/2024 ਨੂੰ, ਤੇ ਅਸ਼ਵਨੀ ਜੀ ਨੂੰ ਉਹਨਾਂ ਦੇ ਬ੍ਰਦਰ ਨੂੰ ਹੀ ਫਿਰ ਅਸੀਂ 25/12/24 ਨੂੰ ਕਰੀਬ 1 ਮਹੀਨੇ ਦੇ ਫਾਸਲੇ ਤੇ, ਸਵਾ ਮਹੀਨੇ ਦੇ ਫਾਸਲੇ ਤੇ ਲੈ ਕੇ ਆਏ ਸੀ। ਤੇ ਇਹ ਦੋਨੋਂ ਭਰਾ ਸਾਡੇ ਸੁਪਨਿਆਂ ਦੇ ਘਰ 'ਚ ਰਹਿੰਦੇ ਨੇ, ਸ਼ਰਮਾ ਬ੍ਰਦਰ ਨੇ, ਪੰਡਤਾਂ ਦੇ ਪਰਿਵਾਰ ਚੋਂ ਨੇ। ਅੱਜ ਸ਼ਰਮਾ ਜੀ ਦੀ, ਰਮੇਸ਼ ਸ਼ਰਮਾ ਜੀ ਦੀਆਂ ਬੇਟੀਆਂ ਦੋਨੋਂ ਤੇ ਇੱਕ ਉਹਨਾਂ ਦਾ ਪੋਤਾ ਤੇ ਇੱਕ ਦੋਹਤਾ, ਉਹ ਮਿਲਣ ਆਏ ਨੇ। ਤੇ ਦੋਨੋਂ ਭਰਾ ਜਿਨ੍ਹਾਂ ਦਾ ਆਪਣਾ ਜੱਦੀ ਮੰਦਿਰ ਸੀ 115-16 ਸਾਲ ਪੁਰਾਣਾ, ਜਿਨ੍ਹਾਂ ਦੇ ਪਿਤਾ ਜੀ ਬੜੇ ਚੰਗੇ ਪੰਡਤ ਸੀ, ਆਪ ਵੀ ਅਸ਼ਵਨੀ ਜੀ ਵੀ ਪੰਡਤ ਸੀ, ਮੰਦਿਰ ਚਲਾਉਂਦੇ ਸੀ। ਤੇ ਰਮੇਸ਼ ਜੀ ਇੱਕ ਮਿਊਜ਼ਿਕ ਦੇ ਵਿੱਚ ਬੜਾ ਮਹਾਰਤ ਹਾਸਲ ਸੀ ਇਹਨਾਂ ਨੂੰ, ਬੜੇ ਵੱਡੇ ਵੱਡੇ ਸਿੰਗਰਾਂ ਦੇ ਨਾਲ ਇਹਨਾਂ ਨੇ ਉਹ ਜਿਹੜਾ ਪਿਆਨੋ ਵਜਾਇਆ ਹੋਇਆ। ਅੱਜ ਦੋਨੋਂ ਭਰਾਵਾਂ ਦੀ ਕਿਸ ਹਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਲੈ ਕੇ ਆਏ ਆ, ਉਹ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ। ਤੇ ਅੱਜ ਸ਼ੁਕਰੀਆ ਉਹਨਾਂ ਦੀਆਂ ਬੇਟੀਆਂ ਮਿਲਣ ਆਈਆਂ।
ਇੱਕ ਵਾਰ ਸਾਨੂੰ ਫੋਨ ਤਾਂ ਕਰਦਾ, ਤੂੰ ਕਿੱਥੇ ਕਿੱਥੇ ਲੈ ਸੀ?
ਮੈਨੂੰ ਤਾਂ ਦੱਸ ਦਿੰਦਾ ਡੈਡੀ ਕਿ ਮੈਨੂੰ ਮੈਂ ਉੱਥੇ ਕਰ ਦੂੰ, ਮੈਨੂੰ ਵੀ ਨੀ ਦੱਸਿਆ ਸੀ।
ਅਸ਼ਵਨੀ ਜੀ, ਅਸ਼ਵਨੀ ਜੀ, ਤੁਹਾਡੇ ਭਰਾ ਦੀਆਂ ਬੇਟੀਆਂ ਆਈਆਂ ਮਿਲਣ।
ਮੈਂ ਬੁਲਾਉਂਦੀ ਨਹੀਂ ਸੀ, ਮੈਂ ਕਹਾ ਸਹੁਰੇ ਦੇ ਵੀ ਹੱਥ।
ਸਾਨੂੰ ਤਾਂ ਫੋਨ ਕਰ ਦਿੰਦਾ, ਤੈਨੂੰ ਪਤਾ ਤਾਂ ਸੀ ਕਿ ਘਰ ਵਾਲੇ ਦਾ ਨੰਬਰ ਦਾ ਮੇਰੇ ਦਾ।
ਹੈ ਰਮੇਸ਼ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਆਪਣੀ ਬੇਟੀਆਂ ਨੂੰ ਕਾਹਤੋਂ ਨਹੀਂ ਫੋਨ ਕਰਵਾਇਆ ਉਹ ਤੋਂ ਬਾਈ ਤੋਂ ਜਿਹੜੇ ਘਰੇ ਪਏ ਸੀ ਤੁਸੀਂ, ਜਿਨ੍ਹਾਂ ਦੇ ਘਰ ਦੇ ਬਾਹਰ? ਇਹ ਕੌਣ ਆ?
ਇਹ ਕੁੜੀ ਆ ਮੇਰੀ।
ਕੀ ਨਾਂ ਹੈ ਇਹ ਕੁੜੀ ਦਾ?
ਇਹ ਕੁੜੀ ਦਾ ਜਿੱਤਾਂ।
ਇਹਦਾ ਨਾਂ?
ਇਹਦਾ ਜਿੱਤਾਂ।
ਕੀ ਨਾਂ ਇਹਦਾ ਹੈ?
ਮੇਰਾ ਨਾਮ ਭੁੱਲ ਗਿਆ।
ਨਾ ਭੁੱਲ ਗਿਆ।
ਮੇਰਾ ਨਾਮ ਤਮੰਨਾ ਹੈ।
ਤਮੰਨਾ।
ਤਮੰਨਾ। ਇਹ ਆ ਮੁੰਡਾ ਖੜਾ, ਇਹ ਕੌਣ ਆ?
ਕਿਹੜਾ ਜੀ?
ਆ ਕੌਣ ਹੈ?
ਇਹ ਪੜਦਾ ਪੜ।
ਪੜ੍ਹਤ ਨਹੀਂ ਗਾ।
ਹਾਂ, ਸੁਲਤਾਨ ਦੇ।
ਸੁਲਤਾਨ।
ਸਾਰਿਆਂ ਨੇ ਨਾਂ ਭੁੱਲ ਗਏ। ਦੇਖੋ ਜੀ, ਅਧਰੰਗ ਹੋਣ ਨਾਲ ਇਹਨਾਂ ਦਾ ਬ੍ਰੇਨ ਵੀ ਨਾਲ ਡੈਮੇਜ ਹੋ ਗਿਆ। ਤੇ ਇਹ ਤੁਸੀਂ ਸੋਚੋ, ਅਧਰੰਗ ਹੋਇਆ ਤੇ ਹਸਪੀਟਲ 'ਚ ਐਡਮਿਟ ਹੋਣਾ ਜਾਂ ਕੁਝ ਹੋਣਾ, ਕੁਝ ਵੀ ਨਹੀਂ ਹੋਇਆ, ਉਹਦੇ ਝੁੱਗੀ 'ਚ ਹੀ ਪਿਆ ਰਿਹਾ ਅੰਦਰ ਹੀ।
ਮੈਂ ਤੈਨੂੰ ਚੰਗੀ ਤਰ੍ਹਾਂ ਪਛਾਣ ਲੈਂਦਾ।
ਉਹ ਤਾਂ ਭਲਾ ਹੋਵੇ ਉਹ ਬੰਦੇ ਦਾ ਜਿਹੜਾ ਇਹਨੂੰ ਰੋਟੀ ਰਾਟੀ ਦਿੰਦਾ ਰਿਹਾ, ਚਲੋ ਜਿਵੇਂ ਵੀ ਮਰਜ਼ੀ ਸੀ। ਉਹ ਵੀ ਮੈਨੂੰ ਲੱਗਦਾ ਮਿਊਜ਼ਿਕ ਦਾ ਹੀ ਸੀਗਾ।
ਤੈਨੇ ਦੀਦੀ ਨੂੰ ਨਹੀਂ ਫੋਨ ਕਰਾਇਆ ਸੀ?
ਹੈਂ?
ਦੀਦੀ ਨੂੰ ਨਹੀਂ ਫੋਨ ਕਰਾਇਆ ਸੀ?
ਦੀਦੀ ਨੂੰ ਫੋਨ ਕਰਾਇਆ ਤੈਨੇ?
ਹੁਣ ਤਾਂ ਕਰਾ, ਮੈਂ ਚੇਤਾ ਭੁੱਲ ਗਿਆ।
ਤੇ ਤੈਨੂੰ ਸਾਡਾ ਨੰਬਰ ਨਹੀਂ ਸੀ ਪਤਾ? ਸਾਨੂੰ ਇਹ ਕਹਿ ਨਹੀਂ ਸਕਦਾ, ਸਾਡੀਆਂ ਉੱਥੇ ਕੁੜੀਆਂ ਵੀ ਹੈਗੀਆਂ ਉੱਥੇ ਦੱਸ।
ਤੂੰ ਮੇਰਾ ਤਾਂ ਦੱਸ ਦਿੰਦਾ, ਮੇਰੇ ਵਾਲੇ ਦੱਸ ਦਿੰਦਾ, ਮੈਂ ਤੈਨੂੰ ਆ ਕੇ ਲੈ ਜਾਣਾ ਸੀ। ਇੱਕੋ ਸੀ ਵੱਡੀ ਯਾਦ, ਵੱਡੀ ਸੀ ਯਾਦ, ਤੈਨੂੰ ਹੋਰ ਕੋਈ ਵੀ ਨਹੀਂ ਸੀ ਯਾਦ।
ਹਾਂ,
ਤੈਨੂੰ ਪਤਾ ਤਾਂ ਸੀ ਕਿ ਮੈਂ ਆਪੇ ਦਾ ਨੰਬਰ ਦਾ ਤੈਨੂੰ ਤਾਂ ਮੁੱਖ ਜ਼ਬਾਨੀ ਯਾਦ ਸੀ। ਤੂੰ ਇੱਕ ਵਾਰੀ ਮੈਨੂੰ ਫੋਨ ਤਾਂ ਕਰਦਾ।
ਜੋ ਬਾਬਾ ਜੀ ਕਾ
ਅਸੀਂ ਸਵੇਰ ਦੀ ਆਈ ਨਹੀਂ ਇਸ ਤੇ ਸਾਨੂੰ ਜਦੋਂ ਵੀਡੀਓ ਆਈ ਨਾ ਤੇ ਉਦੋਂ ਅਸੀਂ ਫੋਨ ਕੀਤਾ।
ਹਾਂ,
ਕਿੱਦਣ ਪਤਾ ਲੱਗਿਆ? ਤੁਸੀਂ ਕਿੱਦਣ ਦੇਖੀ ਵੀਡੀਓ?
ਜਿੱਦਣ ਤੁਹਾਡੀ ਪਤਾ ਨਹੀਂ ਕਦ ਦੀ ਵੀਡੀਓ ਆਈ ਦੀ ਹੋਣੀ, ਇਹ ਨਹੀਂ ਪਤਾ ਸਾਨੂੰ ਕਦ ਦੀ ਪਾਈ ਦੀ ਨਾ, ਪਰ ਇੱਥੋਂ ਮੈਨੂੰ ਪੰਜਾਬ ਚੋਂ ਭੇਜੀ ਸੀ ਜੋ ਮੇਰੀਆਂ ਵੱਡੀਆਂ
ਅਸੀਂ ਤੁਹਾਨੂੰ ਉਸ ਦਿਨ ਹੀ
ਤੁਹਾਨੂੰ ਕਿੰਨੇ ਕੁ ਦਿਨ ਪਹਿਲਾਂ ਪਤਾ ਲੱਗਿਆ?
ਮੇਰੀ ਮੇਰੀ
10 ਕੁ ਦਿਨ, 15 ਦਿਨ, ਮਹੀਨਾ?
ਹਾਂ, 10 ਕੁ ਦਿਨ ਹੋਏ।
ਨਹੀਂ, ਜਿੱਦਣ ਤੁਹਾਡੀ ਪਤਾ ਨਹੀਂ ਹੋ ਗਿਆ, ਜਿੱਦਣ ਮੈਂ ਭਾਜੀ ਇਹਨਾਂ ਨੂੰ ਫੋਨ ਕੀਤਾ ਹੋਣਾ ਨਾ, ਰਾਤੀ 11 ਵਜੇ ਕੀਤਾ ਸੀ ਫੋਨ, ਇਹਨਾਂ ਨੇ ਚੁੱਕਿਆ ਨਹੀਂ।
ਹੂੰ
ਫਿਰ ਮੈਂ ਸਵੇਰੇ ਕੀਤਾ, ਫਿਰ ਇਹਨਾਂ ਨੇ ਸਾਰਾ ਪ੍ਰੂਫ ਮੰਗਿਆ, ਪਾਪੇ ਦੀ ਫੋਟੋ ਮੰਗੀ, ਸਾਡੀਆਂ ਫੋਟੋ ਮੰਗੀ, ਫਿਰ ਮੈंने ਇਹਨਾਂ ਨੂੰ ਭੇਜਤੀ ਸੀ।
ਹੂੰ ਸਾਡੇ ਕੋਲ 2.5 ਮਹੀਨੇ ਹੋਏ ਕਰੀਬ ਇਹਨਾਂ ਨੂੰ ਆਇਆਂ ਨੂੰ, 2-2.5 ਮਹੀਨੇ।
ਹਾਂਜੀ, ਤੁਸੀਂ ਦੱਸਿਆ ਫੋਨ ਵੀਡੀਓ 'ਚ ਬੋਲ ਰਹੇ ਨੇ।
ਹਾਂ, ਤੇ ਭੈਣੇ ਮਤਲਬ ਤੁਹਾਡੇ ਕੋਲੇ ਘੱਟ ਜਾਂਦੇ ਸੀਗੇ ਫਿਰ?
ਨਹੀਂ, ਸਾਡੇ ਕੋਲ ਨਹੀਂ ਜ਼ਿਆਦਾ ਆਉਂਦੇ ਸੀ, ਘੱਟ ਹੀ ਵੱਧ ਆਉਂਦੇ। ਜਦ ਮੇਰੀ ਮੰਮੀ ਆਉਂਦੇ ਸੀ ਨਾ ਤਦ ਆਉਂਦੇ ਸੀ, ਤਦ ਘੱਟ ਹੀ ਆਉਂਦੇ। ਜਦ ਇਹਨਾਂ ਨੂੰ ਫੋਨ ਕਰਨਾ, ਪਾਪਾ ਸਾਡੇ ਕੋਲ ਆਇਆ। ਮੇਰੇ ਵੱਡੇ ਛੋਟੇ ਬੇਟੇ ਦਾ ਵਿਆਹ ਵੀ ਕੀਤਾ ਤਾਂ ਵੀ ਇਹਨਾਂ ਨੂੰ ਬੁਲਾਉਂਦੀ ਨਹੀਂ। ਪਾਪਾ ਮੈਂ ਕੁਛ ਟਾਈਮ ਠੀਕ ਸੀ, ਮੈਂ ਬੁਲਾਉਂਦੀ ਨਹੀਂ ਤਾਂ ਵੀ ਨਹੀਂ ਆਏ।
ਬਸ ਇਹਨਾਂ ਦੀ ਸ਼ਰਾਬ ਜ਼ਿਆਦਾ ਪੀਂਦੇ ਸੀ।
ਇਹਨਾਂ ਸ਼ਰਾਬ ਸ਼ਰੂਬ ਕਮ ਪੀਂਦੇ, ਸ਼ਰਾਬ ਜ਼ਿਆਦਾ ਨਹੀਂ, ਜਾਂ ਦੋ ਪੈਗ ਇਤਨੇ ਤੋਂ ਜ਼ਿਆਦਾ ਨਹੀਂ ਪੀਂਦੇ ਸੀ।
ਸ਼ਰਾਬ ਨਹੀਂ ਸੀ ਪੀਂਦੇ।
ਹੂੰ
ਬਾਕੀ ਕੁਛ ਨਹੀਂ, ਸਿਰਫ ਇੱਕ ਬੀੜੀ ਦਾ ਤੇ ਬਾਕੀ ਹੋਰ ਕਿਸੇ ਚੀਜ਼ ਦਾ ਨਸ਼ਾ ਨਹੀਂ ਸੀ ਇਹਨਾਂ ਨੂੰ।
ਮਿਊਜ਼ਿਕ ਦੇ ਵਿੱਚ ਹੀ ਸਾਰਾ ਦਿਨ ਕੰਮ, ਉਹਨਾਂ ਕੰਮਾਂ 'ਚ ਤੁਰੇ ਫਿਰਦੇ ਸੀ।
ਹਾਂਜੀ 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 ਹਾਂਜੀ। ਸਾਨੂੰ ਤਾਂ 3 ਸਾਲ ਹੋ ਗਏ ਤੇ ਇਹਨਾਂ ਕੋਲੋਂ। ਮੇਰੀ ਬੜੀ ਭੈਣ ਆ ਸਾਡੀ, ਥੋੜੀ ਜਿਹੀ ਹੋ ਗਈ ਸੀ ਨਾ, ਇਸ ਲਈ ਵੱਡੇ ਉੱਥੇ ਰਹਿੰਦੇ ਸੀ ਤੇ ਇਹਨਾਂ ਨੂੰ।
ਅੱਛਾ, ਵੱਡੀ ਭੈਣ ਕੋਲ, ਬੇਟੀ ਕੋਲ ਰਹਿੰਦੇ ਸੀ ਆਪਣੇ ਕੋਲ।
ਹਾਂਜੀ, ਵੱਡੀ ਭੈਣ ਫੋਨ ਕਰਦੇ ਸਨ ਜੀ, ਉਹਨਾਂ ਕੋਲੋਂ 1 ਸਾਲ ਹੋ ਗਿਆ ਇਹਨੂੰ ਗਿਆ ਨੂੰ।
ਹੂੰ ਤੇ ਤਾਂ ਹੀ ਤੁਹਾਡੇ ਨਾਲ ਫਿਰ ਲਿੰਕ ਨਹੀਂ ਬਣਿਆ ਇਹਨਾਂ ਦਾ।
ਹਾਂ, ਮੈਂ ਜ਼ਿਆਦਾ ਸਾਨੂੰ ਨਹੀਂ ਕਰਦੇ ਸੀ, ਮੇਰੀ ਵੱਡੀ ਭੈਣ ਨੂੰ ਕਰਦੇ ਸੀ ਜ਼ਿਆਦਾ।
ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ।
ਪਤਾ ਨਹੀਂ, ਉਹਨਾਂ ਦਾ ਨਹੀਂ ਪਤਾ ਸਾਨੂੰ।
ਪਤਾ ਨਹੀਂ ਉਹਨਾਂ ਦਾ, ਪਤਾ ਨਹੀਂ ਇਹਨਾਂ ਨੇ ਕਹਿੰਦੇ ਉਹਨਾਂ ਨੇ ਫੋਨ ਕੀਤਾ ਹੋਣਾ ਕਿ ਨਹੀਂ ਕੀਤਾ ਹੋਣਾ, ਇਹ ਨਹੀਂ ਪਤਾ ਸਾਨੂੰ।
ਹੂੰ ਰਮੇਸ਼ ਜੀ, ਬੇਟੀਆਂ ਆਈਆਂ ਅੱਜ ਤੁਹਾਡੀਆਂ ਮਿਲਣ ਤੁਹਾਨੂੰ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗੀ।
ਨਾਲ ਜਾਣਾ ਇਹਨਾਂ ਦੇ?
ਹਾਂਜੀ।
ਇਹਨਾਂ ਦੇ ਨਾਲ ਜਾਣਾ?
ਨਾਲ ਜਾਣਾ।
ਕਿੱਥੇ? ਕੁੜੀਆਂ ਦੇ ਘਰੇ ਰਹੋਗੇ ਜਾ ਕੇ ਹੁਣ?
ਕੁੜੀ ਘਰੇ ਰਹਿਣਾ।
ਲੈ ਯਾਰ ਬਾਪੂ, ਤੂੰ ਪਹਿਲਾਂ ਤਾਂ ਗਿਆ ਨਹੀਂ ਇਹਨਾਂ ਕੋਲੇ, ਕੁੜੀਆਂ ਕੋਲੇ।
ਪਹਿਲਾਂ ਲੜਾਈ ਹੁੰਦੀ ਰਹੀ ਹੈ ਪਹਿਲਾਂ।
ਹੈਂ?
ਪਹਿਲਾਂ ਲੜਾਈ ਹੁੰਦੀ ਰਹੀ ਹੈ ਇਹਨਾਂ ਬੱਚੇ ਦੀ।
ਲੜਾਈ ਹੁੰਦੀ ਰਹੀ ਆ।
ਮਤਲਬ ਸਾਡੀਆਂ ਆਪਣੀ ਭੈਣਾਂ 'ਚ ਥੋੜੀ ਬਹਿਸ ਵਸਾਈ ਜਿੱਦ ਕਰਵਾ ਜਾਂਦੀ ਸੀ ਨਾ, ਉਹਦੇ ਕਰਕੇ ਆਉਂਦੇ ਨਹੀਂ ਸੀ ਇਹ।
ਲੜਾਈਆਂ ਹੁੰਦੀਆਂ ਰਹੀਆਂ।
ਤੇ ਇਹ ਅਸ਼ਵਨੀ ਜੀ ਨੂੰ ਮਿਲੋ, ਤਾਏ ਨੂੰ ਵੀ ਭਾਈ ਆ ਕੇ ਇੱਧਰ ਕੁੜੀਓ।
ਜੀ ਅਸੀਂ ਜ਼ਿਆਦਾ ਇਹਨਾਂ ਨਾਲ ਦੇਖਿਆ ਨਹੀਂ, ਚਾਚਿਆ ਨਹੀਂ।
ਚਲੋ ਸਤਿ ਸ੍ਰੀ ਅਕਾਲ ਤਾਂ ਬੁਲਾ ਲਵਾ ਕੇ, ਕੋਈ ਨਾ।
ਨਹੀਂ ਹੈ ਤਾਂ ਨਾ, ਪਰ ਸਾਨੂੰ ਇੱਕ ਵਾਰੀ ਜ਼ਿੰਦਗੀ 'ਚ ਦੇਖਿਆ ਨਹੀਂ।
ਇਹ ਦਿਖਾਈ ਨਹੀਂ ਦਿੰਦਾ ਨਾ ਇਹਨੂੰ, ਬਲਾਈਂਡ ਨੇ ਇਹ, ਅੰਨੇ ਨੇ ਜਮਾਂ ਦੀ ਨਾ।
ਜਾਨ ਵੀ ਕਹਿ ਤੂੰ ਨਾਲ ਨੂੰ ਦੇਖਣਾ ਹੈਗਾ।
ਠੀਕ ਹੈ ਚਾਚਾ ਜੀ, ਠੀਕ ਹੈ। ਹੈਂ,
ਇਹ ਰਮੇਸ਼ ਦੀਆਂ ਕੁੜੀਆਂ ਵਾ ਅਸ਼ਵਨੀ।
ਤਾਇਆ ਜੀ ਠੀਕ ਹੋ?
ਅਸੀਂ ਵੀ ਖੁਦ ਤੋਂ ਪਹਿਲੀ ਵਾਰ ਦੇਖਿਆ
ਇਹ ਤੁਹਾਡੇ ਵੱਡੇ ਆ ਕਿ ਛੋਟੇ ਆ?
ਅਸੀਂ ਪਹਿਲੀ ਵਾਰ ਵੇਖਿਆ ਸੀ ਇਹਨਾਂ ਨੂੰ ਵੀ।
ਅਸ਼ਵਨੀ ਜੀ, ਰਮੇਸ਼ ਤੁਹਾਡੇ ਤੋਂ ਵੱਡਾ ਵਾ?
ਮੈਂ ਛੋਟਾ ਮੈਂ।
ਛੋਟਾ ਤੁਹਾਡੇ ਤੋਂ? ਤਾਇਆ ਜੀ ਆ ਤੁਹਾਡੇ ਇਹ।
ਅਸੀਂ ਪਹਿਲੀ ਵਾਰ ਇਸ ਨੂੰ, ਇਹਨਾਂ ਨੂੰ ਪਹਿਲੀ ਵਾਰ ਦੇਖਿਆ।
ਅੱਛਾ, ਤੁਸੀਂ ਕਦੇ ਮਿਲੇ ਨਹੀਂ ਜ਼ਿੰਦਗੀ 'ਚ?
ਜਾਨ ਵੀ ਵੀਡੀਓ ਕਾਲ ਤੇ ਦਿਖਾ ਦੇ।
ਜੀ ਕਦੀ ਨਹੀਂ ਮਿਲੇ।
ਅਸ਼ਵਨੀ ਜੀ, ਇਹ ਬੱਚੇ ਆਏ ਨੇ ਮਿਲਣ ਰਮੇਸ਼ ਦੇ, ਦੋ ਕੁੜੀਆਂ ਆਈਆਂ ਵਾ, ਇੱਕ ਉਹਦਾ ਦੋਹਤਾ ਆਇਆ, ਇੱਕ ਉਹਦਾ ਪੋਤਾ ਆਇਆ ਮਿਲਣ।
ਹਾਂਜੀ। ਵਧੀਆ।
ਤੁਹਾਡਾ ਵੀ ਆਊਗਾ ਨਾ?
ਮੈਂ ਕਰਦਾ।
ਹੈਂ? ਤੇਰਾ ਮੁੰਡਾ ਆਊਗਾ?
ਹਾਂਜੀ ਹਾਂਜੀ।
ਆਉਣਗੇ ਹਨਾ, ਕੋਈ ਨਾ, ਉਹ ਵੀ ਆਉਣਗੇ।
ਇਹਦੇ ਤੇ ਕਰ
ਇਹ ਤਾਂ ਕਰ ਰਹੇ ਆ, ਵੀਡੀਓ ਕਾਲ ਕਰ ਲੈ।
ਅਸ਼ਵਨੀ ਜੀ ਦੇ ਬੇਟਾ ਵੀ ਜੇ ਸਾਡੀ ਵੀਡੀਓ ਦੇਖਦਾ ਭਾਈ, ਤੂੰ ਵੀ ਮਿਲ ਕੇ ਜਾ ਆ ਕੇ ਹਨਾ,
ਉਹ ਨਹੀਂ ਸਿਗਨਲ ਨਹੀਂ।
ਤੇਰਾ ਬਾਪੂ ਆ। ਚਲੋ ਜ਼ਿੰਦਗੀ 'ਚ ਕਈ ਵਾਰੀ ਦੁੱਖ ਸੁੱਖ ਪਤਾ ਨਹੀਂ ਕਿਵੇਂ ਬਣਦੇ ਆ, ਕੀ ਹਾਲਾਤ ਬਣ ਜਾਂਦੇ ਆ।
ਮੈਂ ਕੁਦ ਵੀ ਮੁੰਡਾ ਆਇਆ।
ਹਾਂ।
ਹਾਂ,
ਹਾਂ, ਮੁੰਡਾ ਆ।
ਅੱਛਾ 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 ਅੱਛਾ।
ਸੌਰਵ ਦੇ ਵੀ ਹੋਇਆ ਦਾ।
ਦੋਨਾਂ ਦੇ ਮੁੰਡੇ ਆ, ਸੌਰਵ ਦਾ ਮੁੰਡਾ।
ਅਰੇ ਸੌਰਵ ਦਾ।
ਠੀਕ ਹੈ ਠੀਕ ਹੈ।
ਕਿੱਡੇ ਕਿੱਡੇ ਜਵਾਕ ਹੋ ਗਏ ਰਮੇਸ਼ ਜੀ ਦੇ ਪੋਤੇ ਦੋਹਤੇ ਹਨਾ।
ਆਏ ਪਾਪਾ, ਤੇਰਾ ਦੋਤਾ ਦੇਖ,
ਪਰ ਕਈ ਵਾਰੀ ਇਨਸਾਨ ਆਪਣੇ ਰਿਸ਼ਤਿਆਂ ਤੋਂ ਇੰਨਾ ਦੂਰ ਹੋ ਜਾਂਦਾ ਜਾਂ ਐਸੀ ਕੁਛ ਜ਼ਿੰਦਗੀ 'ਚ ਹਾਲਾਤ ਬਣਾ ਲੈਂਦਾ ਵੀ ਲਵਾਰਸਾਂ ਵਾਂਗ ਜ਼ਿੰਦਗੀ ਬਤੀਤ ਕਰ ਰਹੇ ਸੀ ਰਮੇਸ਼ ਜੀ ਉੱਥੇ ਪਏ।
ਮੈਕੂ ਦਾ ਮੁੰਡਾ ਦੇਖ ਕਿੰਨਾ ਪਿਆਰਾ। ਕਰਾਨੀ ਵੀਡੀਓ ਕਾਲ। ਆਹ ਮੈਕੂ ਨਾਲ ਗੱਲ।
ਤੇ ਨਹੀਂ ਤਾਂ ਪਿੱਛੇ ਪਰਿਵਾਰ, ਬੇਟੀਆਂ ਵੀ ਆ, ਤਿੰਨ ਬੇਟੀਆਂ ਵਾ, ਉਹਨਾਂ ਦੇ ਅੱਗੋਂ ਬੇਟੇ ਆ ਗਾਂ। ਇਹਨਾਂ ਦੇ ਤੁਹਾਡੇ ਬ੍ਰਦਰ ਵੀ ਹੈਗਾ ਜੀ ਕੋਈ?
ਹਾਂਜੀ, ਦੋ ਹੈ।
ਹਾਂਜੀ।
ਉਹ ਕਿੱਥੇ ਨੇ?
ਉਹ ਪੰਜਾਬ 'ਚ ਹੀ ਹੈ।
ਉਹ ਨਹੀਂ ਆਏ ਇੱਥੇ ਮਿਲਣ ਨੂੰ? ਦੱਸਿਆ ਸੀ ਤੁਸੀਂ ਅੱਜ ਨੂੰ?
ਹਾਂਜੀ, ਕੀ ਆ
ਉਠਾ ਕੈਮਰਾ ਖਾਣੂ ਕਰਨੇ ਪਈ।
ਤੇਰੇ ਪਾਪਾ ਕਿੱਥੇ ਨੇ ਕਾਕਾ? ਤੇਰੇ ਪਾਪਾ ਐਕਸਪਾਇਰ ਹੋ ਗਏ ਸੀ।
ਪਾਪਾ ਪਾਪਾ ਪਲਵੀ ਤੈਨੂੰ
ਇਨਕੀ ਮੰਮੀ ਨਾ, ਮੰਮੀ ਨਾ ਪਾਪਾ ਹੈ।
ਇਹ ਵੀ ਇਹਨਾਂ ਦੇ ਪੋਤੇ ਆ ਜਾਣੀ ਕਿ।
ਆਵਾਜ਼ ਕਰ ਆਵਾਜ਼।
ਇਸ ਆਵਾਜ਼ ਹੀ ਗੌਰਵ, ਆਵਾਜ਼ ਕਿਉਂ ਬੰਦ ਹੈ? ਦੇਖ ਸੌਰਵ ਹੈ ਨਾ,
ਨਮਸਤੇ।
ਸੌਰਵ ਬਰਾੜ, ਬਰਾੜ ਦੱਸਦੀ।
ਵਿਰਾਟ ਕੋਹਲੀ।
ਵਿਰਾਟ ਤੇਰਾ ਪੋਤਰਾ
ਅੱਜ ਤਾਂ ਰਮੇਸ਼ ਜੀ ਨੂੰ ਸਾਰੇ ਮਿਲ ਜਾਣੇ ਆ।
ਸੌਰਵ ਵੀ ਗਿਆ ਨਾ।
ਗੋਲੂ ਮੋਲੂ 100 ਰੁਪਏ ਨਾ ਛੋਟਾ ਹੀ।
ਚਲੋ ਚਲੋ।
ਪਛਾਣ ਲਿਆ?
ਹਾਂਜੀ,
ਸੌਰਵ, ਪਰੀ ਨਾਲ ਜਾਨਵੀ ਨਾਲ ਗੱਲ ਕਰਵਾ ਦੀ। ਉਹ ਸੌਰਵ, ਜਾਨਵੀ ਨਾਲ ਗੱਲ ਕਰਾਈ।
ਹੂੰ। ਨਮਸਤੇ ਹੋ ਬੇਟੇ, ਠੀਕ ਹੈ।
ਅਜੇ ਤੇ ਫੋਨ ਹੀ ਨਹੀਂ ਚੁੱਕ ਰਿਹਾ।
ਪਰਿਵਾਰ ਮਿਲਦਾ, ਕਿੱਡਾ ਪਰਿਵਾਰ ਹੁੰਦਾ ਇੱਕ ਇਨਸਾਨ ਦਾ, ਕਿੰਨਾ ਕੁਨਬਾ ਹੁੰਦਾ ਵੱਡਾ। ਇਹਦੀ
ਇਹ ਕਿਤੇ ਨੱਬੀ ਸੀ।
ਇਹ ਗੌਰਵ ਵਾਲੀ ਹੈ, ਗੌਰਵ।
ਰਮੇਸ਼ ਜੀ ਦੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਹਾਲਾਤ ਪਤਾ ਨਹੀਂ ਕਿਉਂ ਬਣ ਗਏ,
ਇਹ ਗੌਰਵ ਦੀ ਘਰ ਵਾਲੀ ਆ ਦੀ।
ਨਮਸਤੇ।
ਨਹੀਂ ਤਾਂ ਪਰਿਵਾਰ ਦੇਖੋ ਕਿੱਡਾ ਵੱਡਾ ਪਿੱਛੇ,
ਤੇ ਦੋ ਕੀ ਕਹਿੰਦੇ ਪਾਪਾ ਨਹੀਂ ਤੇਰੇ ਆਏ ਨੇ?
ਪਾਪੇ ਹੋਣੇ ਤੇਰੇ ਕਿੱਥੇ?
ਦੋ ਤੇ ਦੋਹਤੀਆਂ, ਦੋਹਤ ਨੂੰਹਾਂ ਹਨਾ,
ਦਿਖਾ ਉਹਨਾਂ ਨੂੰ, ਗੱਲ ਕਰਾ,
ਗੱਲ ਕਰਾਈ।
ਪੋਤੇ ਪੋਤੀਆਂ, ਪੋਤ ਨੂੰਹਾਂ,
ਗੱਲ ਕਰਾ ਪਾਪੇ ਨਾਲ।
ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਕਿੱਦਾਂ ਰਮੇਸ਼ ਜੀ ਉੱਥੇ ਨਹਿਰ ਦੇ ਕੰਢੇ ਪਏ ਸੀ।
ਹੈਲੋ, ਕਿੱਦਾਂ ਬੇਟਾ? ਵਧੀਆ। ਹਾਂ, ਹੋਰ ਕੀ ਹਾਲ ਹੈ? ਠੀਕ ਹੈ ਬਸ।
ਬਸ ਰਿਸ਼ਤਿਆਂ ਦੀ ਤਾਣੀ ਬਾਣੀ ਕਈ ਵਾਰੀ ਇਸ ਤਰ੍ਹਾਂ ਉਲਝ ਜਾਂਦੀ ਆ।
ਦੋ ਤਾਂ
ਚੱਲ ਬੰਦੇ।
ਤੂੰ ਚਰਨ ਕਿਉਂ ਕਹਿਣਾ ਇਹਨੂੰ?
ਹਾਂਜੀ, ਜਿੱਤੇ ਰਹੋ, ਜਿੱਤੇ ਰਹੋ।
ਜੀਤੇ ਰਹੋ ਗਏ ਭਾਈ, ਜਿਉਂਦੇ ਰਹੋ।
ਜਵਾਈ ਹੈ ਤੇਰੇ।
ਜਾਈਏ।
ਹਾਂ।
ਹੋਰ ਕੀ ਹਾਲ ਹੈ? ਠੀਕ ਹੈ ਬਸ।
ਦੋਹਤ ਜਵਾਈ ਹੈ,
ਹਾਂਜੀ
ਹਾਂਜੀ।
ਦੋਹਤ ਜਵਾਈ ਹੈ ਯਾਨੀ ਕਿ।
ਹਾਂਜੀ
ਨਹੀਂ ਨਹੀਂ,
ਨਹੀਂ, ਇਹ ਮੇਰੇ ਹਸਬੈਂਡ ਹੈ।
ਅੱਛਾ, ਤੁਹਾਡੇ ਹਸਬੈਂਡ ਆ।
ਆ ਰਿਹਾ ਘਰ ਵਾਲੇ। ਮੈਂ ਤੈਨੂੰ ਕਰ ਖਾ ਜਿੱਤੇ ਤੂੰ ਗੌਰਵ ਕੋ ਤੂੰ ਕਰ ਖਾ
ਅਸ਼ਵਨੀ ਸ਼ਰਮਾ ਜੀ ਅੱਖਾਂ ਤੋਂ ਬਿਲਕੁਲ ਬਲਾਈਂਡ ਨੇ, ਇਹਨਾਂ ਨੂੰ ਦਿਖਾਈ ਨਹੀਂ ਦਿੰਦਾ।
ਤੈਨੂੰ ਹਰ ਮਹੀਨੇ ਮੈਂ ਮਿਲਦੀ ਆ ਤੇ ਠੀਕ ਵੀ ਹੋ ਜਾਏਂਗੇ ਨਾ, ਤੇ ਤੈਨੂੰ
ਅਸ਼ਵਨੀ ਜੀ ਦੇ ਮੰਦਰ,
ਕਿ ਮੈਂ ਤੈਨੂੰ ਲੈ
ਪਤਾ
ਅਸ਼ਵਨੀ ਜੀ
ਕੇ ਆ ਕੇ
ਉੱਥੇ ਕਿਸੇ ਨੇ ਤੇਰੀ ਦੇਖਭਾਲ ਕਰਨੀ ਹੈ ਨਹੀਂ ਕਿ
ਠੀਕ ਹੋ?
ਹਾਂਜੀ।
ਤੈਨੂੰ ਪਤਾ ਨਾ।
ਮੈਂ ਅਸੀਂ ਮੈਂ
ਮੰਦਰ ਦੇ ਵਿੱਚ ਪਏ ਸੀ ਜਦੋਂ ਇਹਨਾਂ ਨੂੰ ਲੈ ਕੇ ਆਏ ਸੀਗੇ।
ਕੀ ਮੇਰੀ ਮੰਗ ਆ ਕੇ ਗੱਲ ਨਹੀਂ ਕੀਤੀ ਮੈਂ।
ਆ ਦੇਖ ਤੇਰਾ ਮੈਕੂ ਦਾ ਡੁਗੜੂ ਦੇਖੀ।
ਇਹਨਾਂ ਦੇ ਵੀ
ਹਾਂ,
ਜਿਹੜੇ
ਘਰੇ ਸੇ ਮੈਂ ਫੋਨ ਨਹੀਂ ਕਰਨਾ ਠੀਕ ਹੈ।
ਅਸ਼ਵਨੀ ਜੀ ਦੇ ਵੀ ਜਿਹੜੇ ਬੱਚੇ ਨੇ ਉਹ ਵੀ ਅਲੱਗ ਰਹਿੰਦੇ ਸੀ ਇਹਨਾਂ ਤੋਂ, ਹਨਾ। ਅਸ਼ਵਨੀ ਜੀ ਇਕੱਲੇ ਹੀ ਮੰਦਰ ਦੇ ਵਿੱਚ ਪਏ ਸੀ, ਪੰਡਤ ਜੀ ਸੀਗੇ। ਕਿੱਦਾਂ ਅਸ਼ਵਨੀ ਜੀ ਇੱਕ ਲਵਾਰਸਾਂ ਵਾਂਗ ਅੱਖਾਂ ਤੋਂ ਬਲਾਈਂਡ, ਉੱਥੇ ਹੀ ਟਾਇਲਟ ਬਾਥਰੂਮ ਹੋ ਰਿਹਾ, ਕਿੱਦਾਂ ਜ਼ਿੰਦਗੀ ਬਤੀਤ ਕਰਦੇ। ਕਿੱਥੇ ਉਹ ਮੰਦਰ ਦੇ ਵਿੱਚ ਕੋਈ ਟੱਲੀ ਵਜਾਉਂਦਾ ਸੀ ਆ ਕੇ, ਇੱਕ ਦਰਸ਼ਨ ਕਰਨ ਆਉਂਦਾ ਸੀ, ਕੋਈ ਆਸ਼ੀਰਵਾਦ ਲੈਣ ਆਉਂਦਾ ਸੀ, ਕੋਈ ਆਪਣਾ ਭਵਿੱਖ ਪੁੱਛਣ ਆਉਂਦਾ ਸੀ, ਕੋਈ ਆਪਣੇ ਜੀਵਨ ਦੇ ਵਿੱਚ ਆਈ ਹੋਈਆਂ ਸਮੱਸਿਆ ਨੂੰ ਦੂਰ ਕਰਾਉਣ ਵਾਸਤੇ ਉਪਾਅ ਪੁੱਛਣ ਆਉਂਦਾ ਸੀ ਅਸ਼ਵਨੀ ਜੀ ਤੋਂ। ਤੇ ਅੱਜ ਖੁਦ ਅਸ਼ਵਨੀ ਜੀ ਦੇ ਕੀ ਹਾਲਾਤ ਸੀਗੇ। ਇਹਨਾਂ ਦੇ ਵੀ ਬੱਚੇ ਆ, ਇਹਨਾਂ ਦੇ ਵੀ ਪੁੱਤ ਪੋਤਰੇ ਹੈਗੇ ਆ, ਉਹ ਵੀ ਸਾਡੀ ਜੇ ਵੀਡੀਓ ਦੇਖਦੇ ਆ ਤਾਂ ਮਿਲ ਕੇ ਜਾਣ ਭਾਈ। ਪਰ ਅੱਜ ਰਮੇਸ਼ ਜੀ ਦੇ ਪਰਿਵਾਰ ਦੇ ਮਿਲਣ ਦੀ ਖੁਸ਼ੀ ਬਹੁਤ ਆ ਸਾਨੂੰ ਵੀ ਚਲੋ ਕੋਈ ਮਿਲਣ ਤਾਂ ਆਇਆ ਉਹਨਾਂ ਨੂੰ, ਹਨਾ। ਅੱਜ ਅੱਧੇ ਠੀਕ ਹੋ ਗਏ ਗੱਲਾਂ ਕਰਕੇ ਹੀ ਉਹ।
ਪਰ ਉਹ ਭੈਣਾਂ ਦੱਸਦੀਆਂ, ਬੇਟੀਆਂ ਮੈਂ ਇਹਨਾਂ ਦੀਆਂ, ਵੀ ਅਸੀਂ ਲਿਜਾ ਤਾਂ ਨਹੀਂ ਸਕਦੀਆਂ, ਅਸੀਂ ਸੰਭਾਲ ਨਹੀਂ ਸਕਦੇ। ਚਲੋ ਮਿਲਣ ਆ ਗਏ, ਇੰਨਾ ਹੀ ਸ਼ੁਕਰ ਹੈ ਇਹਨਾਂ ਦਾ।
ਠੀਕ ਹੋ ਜਾਣਾ ਆਪੇ, ਤੈਨੂੰ ਮੈਂ
ਤੇ ਇਹੀ ਇੱਕ ਰਿਸ਼ਤਿਆਂ ਦੀ ਖੂਬਸੂਰਤੀ ਆ ਵੀ ਜਦੋਂ ਇਹ ਮਿਲਦੇ ਆ ਨਾ ਤਾਂ ਬੰਦਾ ਖਿੜ ਜਾਂਦਾ, ਤੇ ਜਦੋਂ ਇਹ ਟੁੱਟਦੇ ਆ ਨਾ ਤਾਂ ਇਦਾਂ ਅਸ਼ਵਨੀ ਜੀ ਵਾਂਗ, ਜਿਵੇਂ ਅਸ਼ਵਨੀ ਜੀ ਬੇਜਾਨ ਹੋਏ ਪਏ ਨੇ, ਇਦਾਂ ਹੋ ਜਾਂਦਾ ਇਨਸਾਨ। ਇਸ ਕਰਕੇ ਭੈਣੋ ਤੇ ਭਰਾਵੋ, ਇਹ ਰਿਸ਼ਤਿਆਂ ਦਾ ਫੁੱਲ ਖਿੜਿਆ ਹੀ ਸੋਹਣਾ ਲੱਗਦਾ। ਇਹ ਮੁਰਝਾਇਆ ਹੋਇਆ ਬੜਾ ਬਦਸੂਰਤ ਹੋ ਜਾਂਦਾ, ਬੜਾ ਦੁੱਖ ਦੇਣ ਵਾਲਾ ਹੋ ਜਾਂਦਾ। ਅੱਜ ਦੋਨੇ ਭਰਾਵਾਂ ਦੇ ਵਿੱਚੋਂ ਇੱਕ ਨੂੰ ਉਹਦਾ ਪਰਿਵਾਰ ਮਿਲਣ ਆਇਆ, ਦੂਜਾ ਉਹਨੂੰ ਜਾਣਦਾ ਵੀ ਨਹੀਂ। ਬੱਚੇ ਕਿੱਡੇ ਕਿੱਡੇ ਹੋ ਗਏ ਗਾਂਹ, ਉਹਨਾਂ ਦੇ ਵੀ ਪੋਤੇ ਹੋ ਗਏ, ਪੋਤੀਆਂ ਹੋ ਗਈਆਂ, ਪਰ ਉਹ ਆਪਸ ਵਿੱਚ ਕਦੇ ਮਿਲੇ ਨਹੀਂ ਗੇ, ਕਿਉਂਕਿ ਅਲੱਗ ਰਹਿੰਦੇ ਸੀ। ਬਾਪ ਇਹ ਹਿਮਾਚਲ ਰਹਿੰਦੇ ਆ, ਇਹ ਪੰਜਾਬ ਧਰਮਕੋਟ ਰਹਿੰਦੇ ਆ। ਪਰ ਅਸ਼ਵਨੀ ਜੀ ਦੇ ਬੇਟਾ ਹੈ ਜਿਹੜਾ, ਜਾਂ ਉਹਦਾ ਪਰਿਵਾਰ ਆ ਅਸ਼ਵਨੀ ਜੀ ਦਾ, ਜੇ ਉਹ ਕਿਤੇ ਤੁਹਾਡੀ ਸ਼ੇਅਰ ਕੀਤੀ ਇਸ ਵੀਡੀਓ ਨੂੰ ਦੇਖ ਕੇ ਇਹਨਾਂ ਨੂੰ ਮਿਲਣ ਆ ਜਾਵੇ, ਸ਼ਾਇਦ ਇਹਨਾਂ ਦੀਆਂ ਵੀ ਭਾਵਨਾਵਾਂ ਨੂੰ ਬੂਰ ਪਵੇ।
ਤੂੰ ਮਿਰਚਾਂ ਤੋੜਨੇ ਤੋਂ ਬਿਮਾਰ ਤੂੰ ਮਿਰਚਾਂ ਤੋੜਦਾ ਸੀ, ਕਿੰਨੀ ਕਿੰਨੀ ਖਾਂਦਾ ਤੂੰ?
ਇਹ ਵੀ ਬੇਜਾਨ ਹੋਏ ਬੈਠੇ ਆ ਜਿਹੜੇ, ਇਹਨਾਂ ਦੀ ਵੀ ਜ਼ਿੰਦਗੀ ਦੇ ਵਿੱਚ ਕੋਈ ਰੰਗ ਭਰਿਆ ਜਾਵੇ।
ਮਿਰਚਾਂ ਤੋੜ ਤੋੜ ਕੇ ਤਾਂ ਹੀ ਬਿਮਾਰ ਉਹਨਾਂ ਨੇ ਤੈਨੂੰ ਕੀਤਾ ਨਾ ਬਿਮਾਰ।
ਬਹੁਤ ਬਹੁਤ ਧੰਨਵਾਦ ਜੀ। ਅਰਦਾਸ ਕਰਿਓ ਸਾਡੇ ਸੁਪਨਿਆਂ ਦੇ ਘਰ ਦੇ ਇਹਨਾਂ ਸਾਡੇ ਪਰਿਵਾਰਕ ਮੈਂਬਰਾਂ ਵਾਸਤੇ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ।
ਬਾਅਦ ਵਿੱਚ ਤੈਨੂੰ ਉਹਨਾਂ ਇੱਥੇ ਤੋਂ ਚੱਲ ਤੇਰੀ ਜ਼ਿੰਦਗੀ ਤੇ ਆ। ਮਿਰਚਾਂ ਮਾਂਗ ਮਿਰਚਾਂ ਕਿੰਨੀ ਕਿੰਨੀ ਖਾਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।